ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਿਆਨ ਦਿੱਤਾ ਸੀ। ਉਹ ਕਹਿੰਦੇ ਜਿੰਨੀਆਂ ਵੀ ਗੁਰਦੁਆਰਿਆਂ ਵਿੱਚ ਗੋਲਕਾਂ ਨੇ ਨਾ ਸ਼੍ਰੋਮਣੀ ਕਮੇਟੀ ਦੀਆਂ, ਉਹ ਚੱਕ ਦਿਓ, ਜੇ ਕੋਈ ਪ੍ਰਧਾਨ ਬਣ ਗਿਆ ਤਾਂ ਕਹਿ ਦਿਓ। ਤੇ ਇਹ ਬਿਆਨ ਸੁਣ ਕੇ ਜਿਹੜੇ ਬਾਦਲਾਂ ਦੇ ਜਥੇਦਾਰ ਨੇ ਗੜਗੱਜ ਸਾਹਿਬ ਕੁਲਦੀਪ ਸਿੰਘ, ਉਹਨਾਂ ਦੇ ਚਲੂਣੇ ਕਾਫੀ ਲੜੇ। ਉਹ ਕਹਿੰਦਾ ਬਥੇਰੇ ਆਏ ਗੋਲਕਾਂ ਚੁਕਾਉਣ ਵਾਲੇ, ਬਥੇਰੇ ਜਾਣਗੇ, ਇਹ ਗੁਰੂ ਦੀ ਗੋਲਕ ਹੈ, ਇਹ ਲੋਕ ਪੈਸਾ ਪਾਉਂਦੇ ਨੇ। ਅੱਛਾ, ਭਗਵੰਤ ਮਾਨ ਨੇ ਇਹ ਥੋੜ੍ਹੀ ਕਿਹਾ ਸੀ ਵੀ ਗੋਲਕਾਂ ਤੁਸੀਂ ਚੁਕਾ ਦਿਓ। ਉਹ ਤਾਂ ਜਿਹੜਾ ਤੁਹਾਡਾ ਪਿੱਟ ਸਿਆਪਾ ਹੈਗਾ ਉਹਦੀ ਗੱਲ ਕਰਦਾ ਸੀ ਵੀ ਰੌਲੇ ਜਿਹੜੇ ਆ ਪ੍ਰਧਾਨਗੀ ਦੇ ਉਹ ਗੋਲਕਾਂ ਦੀ ਖਾਤਰ ਨੇ। ਹੁਣ ਤਾਂ ਇਹ ਗੱਲ ਕਹੀ ਸੀ, ਇਹਦੇ ਵਿੱਚ ਝੂਠ ਕੀ ਹੈ ਦੱਸੋ? ਚਲੋ ਜੇ ਤੁਸੀਂ ਇਹੀ ਕਿਹਾ ਵੀ ਇਹ ਜਿਹੜੀ ਗੋਲਕ ਹੈ ਇਹਦੇ ਵਿੱਚ ਲੋਕਾਂ ਦਾ ਪੈਸਾ ਪੈਂਦਾ ਹੈ, ਤਾਂ ਫਿਰ ਇਹ ਵੀ ਮੰਨ ਲਓ ਵੀ ਇਹ ਜਿਹੜਾ ਪੈਸਾ ਇਹ ਲੋੜਵੰਦ ਲਈ ਹੈ। ਲੋੜਵੰਦ ਕੌਣ ਨੇ? ਪੰਜਾਬ ਦੀ ਹਾਲਤ ਤੁਹਾਨੂੰ ਪਤਾ ਹੈ ਤਰਸਯੋਗ ਬਣੀ ਪਈ ਹੈ। ਕਿਹੜੇ ਗਰਦਸ਼ ਵਿੱਚੋਂ ਪੰਜਾਬ ਗੁਜ਼ਰ ਰਿਹਾ ਤੁਹਾਨੂੰ ਪਤਾ ਇਸ ਚੀਜ਼ ਦਾ? ਔਰ ਇਹ ਨਾ ਪਾ ਕੇ ਸਰੋਪੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਥਾ ਪਤਾ ਕਿੱਦਾਂ ਕਰਨਗੇ? ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ, ਕਿੱਦਾਂ ਕਹਿੰਦੇ ਆ? ਇਹਨਾਂ ਨੂੰ ਪੁੱਛੋ ਵੀ ਜਿਹੜਾ ਗੋਲਕਾਂ ਦਾ ਪੈਸਾ ਕਿੱਥੇ ਲੱਗ ਰਿਹਾ। ਅੱਛਾ, ਸੱਚ ਦੇ ਵਿੱਚ ਇੰਨੀ ਪਾਵਰ ਹੈ, ਸੱਚ ਨੂੰ ਜਿੰਨਾ ਮਰਜ਼ੀ ਦਬਾ ਲਓ ਉਹ ਇੱਕ ਦਿਨ ਬਾਹਰ ਆ ਹੀ ਜਾਂਦਾ ਹੈ। ਇੱਕ ਬਿਆਨ ਦੇ ਬੈਠਾ ਪੁੱਠਾ, ਕਹਿੰਦਾ ਤੁਹਾਨੂੰ ਪਤਾ ਜਿਹੜੀਆਂ ਗੋਲਕਾਂ ਦੀ ਗੱਲ ਕਹਿੰਦਾ ਭਗਵੰਤ ਮਾਨ ਕਰਦਾ, ਉਹਨਾਂ ਗੋਲਕਾਂ ਦਾ ਪੈਸਾ ਕਹਿੰਦਾ ਹੜ੍ਹ ਪੀੜਤਾਂ ਨੂੰ ਵੰਡਿਆ। ਹੁਣ ਹੜ੍ਹ ਪੀੜਤਾਂ ਨੂੰ ਪੈਸਾ ਕਿਹਨੇ ਵੰਡਿਆ? ਇਦਾਂ ਫਸਦੇ ਨੇ ਇਹ ਜਾਲ ਵਿੱਚ। ਹੜ੍ਹ ਪੀੜਤਾਂ ਨੂੰ ਪੈਸਾ ਸ਼੍ਰੋਮਣੀ ਕਮੇਟੀ ਨੇ ਵੰਡਿਆ ਨਹੀਂ, ਉੱਥੇ ਸੁਖਬੀਰ ਬਾਦਲ ਗਿਆ। ਇਹ ਸਾਬਤ ਕਰਨ ਵੀ ਕਿਹੜਾ ਜਥੇਦਾਰ ਗਿਆ ਉੱਥੇ, ਕਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗਿਆ ਉੱਥੇ। ਬੋਲ ਬੈਠਾ ਇਹ, ਸਮਝ ਨਹੀਂ ਨਾ ਵੀ ਕੱਲ ਕੀ ਬੋਲੇ ਸੀ ਅੱਜ ਕੀ ਬੋਲਣਾ, ਪਰਸੋਂ ਕੀ ਬੋਲਣਾ। ਉਹ ਜਿਵੇਂ ਯੈਸਟਰਡੇ, ਟੂਡੇ, ਟੁਮਾਰੋ, ਉਦਾਂ ਤਾਂ ਕਹਿ ਜਾਂਦੇ ਨੇ ਵੈਸੇ ਵਿੱਚ ਦੀ ਕਈ ਵਾਰੀ ਤੋਂ ਪਲੇਨ 'ਚ ਬੈਠੇ ਹੋਣ ਕਿਤੇ ਏਅਰਪੋਰਟ ਤੇ, ਪਰ ਚੇਤੇ ਹੀ ਰਹਿੰਦਾ ਨਹੀਂ ਵੀ ਕੱਲ੍ਹ ਕੀ ਬੋਲਿਆ, ਅੱਜ ਕੀ ਬੋਲਣਾ, ਟੁਮਾਰੋ ਕੱਲ੍ਹ ਨੂੰ ਕੀ ਬੋਲਣਾ, ਇਹ ਪਤਾ ਨਹੀਂ ਲੱਗਦਾ। ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਵੀ ਜਿਹੜਾ ਗੋਲਕਾਂ ਦਾ ਪੈਸਾ ਹੈ ਉਹ ਹੜ੍ਹ ਪੀੜਤਾਂ ਲਈ ਵੰਡਿਆ ਗਿਆ। ਮਤਲਬ ਵੀ ਇਹ ਜਥੇਦਾਰ ਨੇ ਸਬੂਤ ਦਿੱਤਾ ਵੀ ਜਿਹੜਾ ਸੁਖਬੀਰ ਬਾਦਲ ਨੇ ਡੀਜ਼ਲ ਵੰਡਿਆ ਲੋਕਾਂ ਨੂੰ, ਪੰਜ ਪੰਜ ਸੌ ਦੇ ਨੋਟਾਂ ਦੀਆਂ ਗੁੱਟੀਆਂ ਵੰਡੀਆਂ ਨੇ, ਵੀ ਉਹ ਗੋਲਕਾਂ ਦਾ ਪੈਸਾ ਸੀ। ਸਮਝ ਆਈ ਗੱਲ ਦੀ ਕੁਛ? ਇਹਨਾਂ ਨੂੰ ਹਰਾਮਖੋਰ ਮੈਂ ਵੀ ਥੋੜ੍ਹੀ ਕਹਿਣਾ। ਅੱਛਾ ਚਲੋ ਕੋਈ ਨਹੀਂ, ਉਹ ਵੀ ਬਰਦਾਸ਼ਤ ਕਰ ਦਿੰਦੇ ਆਪਾਂ, ਮਾਫ ਕਰ ਦਿੰਦੇ ਹਾਂ, ਚਲੋ ਕੋਈ ਨਹੀਂ, ਵੀ ਹੜ੍ਹ ਪੀੜਤਾਂ ਲਈ ਜਿਹੜਾ ਪੈਸਾ ਵੰਡਿਆ ਵਧੀਆ ਗੱਲ ਹੈ, ਪਰ ਹੜ੍ਹ ਪੀੜਤਾਂ ਤੋਂ ਬਿਨਾਂ ਜਿਹੜਾ ਗੋਲਕਾਂ ਦਾ ਪੈਸਾ ਕਿੱਥੇ ਲਾਉਂਦੇ ਹੋ ਉਹਦੇ ਬਾਰੇ ਵੀ ਦੱਸ ਦਿਓ। ਜਿਹੜੀ ਦੇਗ ਪ੍ਰਸਾਦ ਬਣਦਾ ਨਾ, ਜਿਹੜੀਆਂ ਪਰਚੀਆਂ ਕੱਟਦੇ ਨੇ ਇਹ, ਉਹਦਾ ਠੇਕਾ ਦਿੱਤਾ ਹੋਇਆ ਇਹਨਾਂ ਨੇ, ਉਹਦਾ ਠੇਕਾ ਦਿੱਤਾ ਹੋਇਆ। ਠੇਕੇਦਾਰ ਪਤਾ ਕਿੰਨਾ ਕਰਦੇ ਆ? ਤੁਸੀਂ ਦੇਗ ਬਣਾਈ ਹੋਣੀ ਘਰੇ, ਜਦੋਂ ਗਰਮ ਗਰਮ ਦੇਗ ਹੁੰਦੀ ਹੈ ਨਾ, ਜੇ ਘੱਟੋ ਘੱਟ ਕਿਲੋ ਦੀ ਦੇਗ ਬਣਾਈ ਹੈ ਤਾਂ ਗਰਮ ਗਰਮ ਦੇਗ ਦੇ ਉੱਪਰੋਂ ਤੁਸੀਂ ਦੋ ਸੌ ਗ੍ਰਾਮ ਘਿਓ ਸੌਖੇ ਹੀ ਕੜਛੀ ਦੇ ਨਾਲ ਉੱਪਰੋਂ ਉੱਪਰੋਂ ਲਾਹ ਸਕਦੇ ਹੋ। ਮੈਨੂੰ ਤਾਂ ਤਜਰਬਾ, ਮੈਂ ਦੇਗ ਬਹੁਤ ਬਣਾਈ ਹੈ, ਪਰ ਜੇ ਉਹਨੂੰ ਥੋੜ੍ਹਾ ਠੰਡਾ ਕਰਕੇ ਵਿੱਚ ਰਲਾ ਦਈਏ ਫਿਰ ਉਹਦਾ ਪਤਾ ਨਹੀਂ ਲੱਗਦਾ, ਪਰ ਗਰਮ ਗਰਮ ਤੋਂ ਲਾਹਿਆ ਜਾ ਸਕਦਾ। ਉੱਥੇ ਇਦਾਂ ਕਰਦੇ ਨੇ ਹਰਾਮਖੋਰ ਇਹ। ਸਮਝ ਆਈ ਗੱਲ? ਬਿੱਲ ਤਾਂ ਪਾਈ ਹੁੰਦਾ। ਹੁਣ ਦੱਸੋ ਗੋਲਕਾਂ ਦਾ ਪੈਸਾ ਕਿੱਥੇ ਲਾਉਂਦੇ ਹੋ? ਮੇਰੇ ਕੋਲੇ ਇੰਨੀਆਂ ਕੁ ਕਾਲਾਂ ਇਹਨਾਂ ਦੇ ਹਸਪੀਟਲਾਂ ਦੀਆਂ, ਸਕੂਲਾਂ ਦੀਆਂ, ਕਾਲਜਾਂ ਦੀਆਂ ਆਈਆਂ ਹੋਈਆਂ ਜਿੱਥੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਬਜ਼ੇ ਕਰਵਾਏ ਹੋਏ ਆ, ਉੱਥੋਂ ਹਿੱਸਾ ਪੱਟੀ ਜਾਂਦਾ। ਵੱਡੇ ਵੱਡੇ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਵੰਡੇ ਹੋਏ ਨੇ ਵੀ ਆਹ ਤੇਰੇ ਅੰਡਰ ਆਉਂਦਾ, ਇਹ ਗੋਲਕ ਦੇ ਵਿੱਚੋਂ ਤੈਨੂੰ ਇੰਨਾ ਹਿੱਸਾ ਮਿਲਦਾ। ਇਹਨਾਂ ਦੀਆਂ ਕਰਤੂਤਾਂ ਨੇ। ਔਰ ਜੇ ਕੋਈ ਵੱਡਾ ਲੀਡਰ ਮਰ ਜੇ ਇਹਨਾਂ ਦਾ, ਜਿਵੇਂ ਬਾਦਲ ਦੇ ਘਰ ਵਾਲੀ ਬੀਬਾ ਸੁਰਿੰਦਰ ਕੌਰ ਜਾਂ ਬਾਦਲ ਸਾਹਿਬ, ਉਦੋਂ ਸਾਰਾ ਲੰਗਰ ਸ਼੍ਰੋਮਣੀ ਕਮੇਟੀ ਵੱਲੋਂ ਪਕਾ ਕੇ ਭੇਜਿਆ ਜਾਂਦਾ ਗੱਡੀਆਂ ਤੇ। ਅਤਿਥੀ ਸ਼ਬਦ ਵਰਤਿਆ ਗੁਰੂ ਪਾਤਸ਼ਾਹ ਨੇ, ਅਤਿਥੀ ਤੋਂ ਭਾਵ ਹੈ ਲੋੜਵੰਦ। ਇਹ ਗੋਲਕ ਦਾ ਪੈਸਾ ਉਹਨਾਂ ਲਈ ਸੀ।
ਔਰ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ ਕਮਰੇ, ਜਾਣੀ ਕਿ ਜਿੱਥੇ ਬਿਲਡਿੰਗਾਂ ਬਣੀਆਂ ਨੇ ਕਿਰਾਏ ਤੇ ਦੇਣ ਵਾਸਤੇ, ਜਿਹੜੇ ਗੈਸਟ ਜਾਂਦੇ ਆ, ਸ਼ਰਧਾਲੂ ਜਾਂਦੇ ਆ ਦਰਸ਼ਨਾਂ ਲਈ, ਜੇ ਤਾਂ ਉਹਨਾਂ ਵਿੱਚ ਕੋਈ ਬਣਦਾ ਤਣਦਾ ਚਾਰ ਪੈਸੇ ਵੱਧ ਦੇ ਦੇ, ਉਹਨੂੰ ਇਹ ਕਮਰਾ ਦੇ ਦਿੰਦੇ ਆ। ਤੇ ਨੇ ਕਈਆਂ ਨੂੰ ਨਾ ਫੋਨ ਕਰਾਉਣਾ ਪੈਂਦਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੋਂ ਵੀ ਕਮਰਾ ਦੇ ਦਿਓ, ਦਿੰਦੇ ਨਹੀਂ ਕਮਰਾ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਹੁਣ ਜਥੇਦਾਰ ਨੇ ਬਿਆਨ ਦਿੱਤਾ ਵੀ ਮੁੱਖ ਮੰਤਰੀ ਸਾਹਿਬ ਨੇ ਕਿਉਂ ਕਹਿਤਾ? ਅਗਲਾ ਕਹਿ ਸਕਦਾ ਪੰਜਾਬ ਦਾ ਵਸਿੰਦਾ ਹੈ, ਪੰਜਾਬ ਦਾ ਮੁੱਖ ਮੰਤਰੀ ਹੈ, ਕਹਿ ਸਕਦਾ। ਮੈਂ ਵੀ ਕਹਿ ਸਕਦਾ, ਮੈਂ ਤਾਂ ਰੋਜ਼ ਹੀ ਤੁਹਾਡੀ ਜੁੱਤੀ ਫੇਰਦਾ, ਫੇਰਦੇ ਰਵਾਂਗੇ। ਪਰ ਤੁਸੀਂ ਬੇਸ਼ਰਮ ਹੋ, ਤੁਹਾਨੂੰ ਸੰਗ ਸ਼ਰਮ ਹੈ ਨਹੀਂ ਕੋਈ। ਸ਼੍ਰੋਮਣੀ ਕਮੇਟੀ ਦੇ ਇੱਕ ਸੌ ਸੱਤਰ ਤਾਂ ਮੈਂਬਰ ਨੇ, ਐਗਜ਼ੈਕਟਿਵ ਦੇ ਹੋਣਗੇ, ਜਥੇਦਾਰ ਨੇ, ਸਕੱਤਰ ਨੇ, ਮੈਨੇਜਰ ਨੇ। ਜੇ ਕਿਸੇ ਕੋਲ ਇਹਨਾਂ ਗੱਲਾਂ ਦਾ ਜਵਾਬ ਹੈਗਾ ਤਾਂ ਦੇ ਦਿਓ ਵੀ ਸ਼੍ਰੋਮਣੀ ਕਮੇਟੀ ਦਾ ਪੈਸਾ ਤੁਸੀਂ ਅੱਸੀ ਪਰਸੈਂਟ ਕਿੱਥੇ ਲਾ ਰਹੇ ਹੋ? ਉਹ ਰਾਜਨੀਤੀਕਰਨ ਕੀਤਾ ਜਾਂਦਾ ਉਹਦਾ। ਜਿੰਨੇ ਵੀ ਬਾਦਲਾਂ ਦੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਤੇ ਪੈਸਾ ਸ਼੍ਰੋਮਣੀ ਕਮੇਟੀ ਦਾ ਲੱਗਦਾ। ਸ਼੍ਰੋਮਣੀ ਕਮੇਟੀ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ। ਇੱਕ ਪਰਸੈਂਟ ਵੀ ਨਾ ਇਹ ਮਜ਼ਦੂਰਾਂ ਤੇ ਖਰਚ ਕਰਦੇ ਨੇ, ਨਾ ਕਿਸਾਨਾਂ ਤੇ ਕਰਦੇ ਆ, ਇੱਕ ਪਰਸੈਂਟ ਵੀ। ਤੇ ਜਦੋਂ ਕੋਈ ਇਦਾਂ ਦਾ ਬਿਆਨ ਦੇ ਦੇਵੇ, ਫਿਰ ਚਲੂਣੇ ਲੜਦੇ ਆ ਇਹਨਾਂ ਦੇ। ਤੇ ਮੈਂ ਵੀਡੀਓ ਤਾਂ ਪਾਉਂਦਾ ਹੁੰਦਾ ਵੀ ਚਲੂਣੇ ਲੜਨ ਦੀ ਜਿਹੜੀ ਦਵਾਈ ਹੈ ਨਾ, ਉਹ ਡਾਕਟਰ ਮਹਿੰਗੀ ਦਿੰਦਾ, ਕਈ ਵਾਰੀ ਬੋਤਲ ਬਾਤਲ ਵੀ ਲਾ ਦਿੰਦਾ, ਮਹੀਨੇ ਦੀ ਦਵਾਈ ਲਿਖ ਦਿੰਦਾ ਵੀ ਚਾਰ ਗੋਲੀਆਂ ਸਵੇਰੇ ਖਾਈ, ਤਿੰਨ ਸ਼ਾਮ ਨੂੰ ਖਾਈ, ਉਹ ਮਹਿੰਗੀ ਪੈਂਦੀ ਹੈ। ਜਦੋਂ ਮੈਂ ਵੀਡੀਓ ਪਾਉਣਾ, ਮੈਂ ਇਲਾਜ ਫ੍ਰੀ ਕਰ ਦਿੰਦਾ, ਬਸ ਸੁਣ ਲਿਆ ਕਰੋ, ਉਸੇ ਵਕਤ ਚਲੂਣੇ ਲੜਨੋਂ ਬੰਦ ਹਟ ਜਾਣਗੇ। ਸਮਝ ਨਹੀਂ ਆਉਂਦੀ ਵੀ ਤੁਹਾਨੂੰ ਜਥੇਦਾਰ ਬਣਾਇਆ, ਚਲੋ ਜੇ ਬਣਾ ਤਾ, ਬਣਾਉਣ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਲਿਫਾਫਿਆਂ ਚੋਂ ਕੱਢ ਦਿੰਦੇ ਆ, ਪਰ ਥੋੜ੍ਹੀ ਬਹੁਤੀ ਤਾਂ ਸ਼ਰਮ ਕਰ ਲਓ ਵੀ ਅਸੀਂ ਕੌਮ ਦਾ ਪੈਸਾ ਖਾਂਦੇ ਹਾਂ, ਇਸ ਪੈਸੇ ਦੀ ਜੇ ਅਸੀਂ ਵਰਤੋਂ ਕਰਦੇ ਹਾਂ, ਐਸ਼ ਇਸ਼ਰਤ ਸਾਨੂੰ ਮਿਲੀ ਹੋਈ ਹੈ, ਤਾਂ ਥੋੜ੍ਹਾ ਬਹੁਤਾ ਕੌਮ ਲਈ ਵੀ ਕੁਛ ਕਰ ਲਈਏ। ਮੂੰਹ ਚੱਕ ਕੇ ਬਿਆਨ ਦਿੱਤਾ, ਬੜੇ ਆਏ, ਬੜੇ ਆਉਣਗੇ, ਆਏ ਹੋਣਗੇ, ਪਰ ਜਿਹੜਾ ਹੁਣ ਆਇਆ ਨਾ, ਇਹ ਥੋੜ੍ਹਾ ਜਿਹਾ ਲੌਂਗ ਟਾਈਮ ਚੱਲੂ, ਠੀਕ ਹੈ, ਬਹੁਤ ਕੁਛ ਹੋਊਗਾ ਹਾਲੇ। ਚਲੋ ਇੱਕ ਚੈਲੰਜ ਕਰਦੇ ਹਾਂ, ਜਥੇਦਾਰਾਂ ਨੂੰ ਵੀ ਬੇਨਤੀ ਹੈ ਸਾਰਿਆਂ ਨੂੰ ਵੀ ਜੇ ਹਿੰਮਤ ਹੈਗੀ ਹੈ ਤਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾ ਕੇ ਦਿਖਾਓ।
ਪਤਾ ਤੁਹਾਨੂੰ ਵੀ ਸਾਡੀਆਂ ਜਥੇਦਾਰ ਵੀ ਜਥੇਦਾਰੀਆਂ ਵੀ ਜਾਣਗੀਆਂ, ਨਰੈਣੂ ਮਹੰਤਾਂ ਦੇ ਵੀ ਛਿੱਤਰ ਪੈਣਗੇ, ਗੋਲਕਾਂ ਸਾਡੇ ਕੋਲੋਂ ਜਾਣਗੀਆਂ। ਪਤਾ ਤੁਹਾਨੂੰ ਸਾਰਾ ਪਤਾ ਹੈ। ਇਹ ਢੱਡਰੀਆਂ ਵਾਲਾ ਜੁੱਤੀਆਂ 'ਚ ਬਹਾ ਕੇ ਐਵੇਂ ਥੋੜ੍ਹੀ ਲਾਇਆ ਪ੍ਰਚਾਰ ਕਰਨ ਵਾਸਤੇ, ਉਹ ਐਵੇਂ ਨਹੀਂ ਲਾਇਆ, ਉਹ ਤਾਂ ਤੁਹਾਡੇ ਖਿਲਾਫ ਬੋਲਦਾ ਸੀ। ਪਰ ਤੁਸੀਂ ਦੋ ਚਾਰ ਬੈਗ ਦੇਤੇ ਭਰ ਕੇ ਵੀ ਬਾਬਾ ਡਿਫੈਂਡਰ ਚਾਹੀਦਾ ਡਿਫੈਂਡਰ ਲੈ ਲਾ, ਕੁਛ ਹੋਰ ਚਾਹੀਦਾ ਹੋਰ ਦੱਸ, ਬਸ ਸਾਡੇ ਲਈ ਕੰਮ ਕਰ। ਜਿਹਨੂੰ ਮਰਜ਼ੀ ਲਾ ਦਿਓ। ਜਿਹੜੀ ਮਾਂ ਦਹੀਂ ਨਾਲ ਟੁੱਕ ਦਿੰਦੀ ਸੀ ਨਾ, ਇਹ ਪੰਜਾਬੀ ਦੇ ਸ਼ਬਦ ਨੇ, ਉਹ ਮਾਂ ਦੁਬਾਰਾ ਤੁਹਾਨੂੰ ਮਿਲਣੀ ਨਹੀਂ, ਇਹ ਭੁੱਲ ਜਾਓ। ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਨੇ ਨਾ ਸਿੱਖ ਕੌਮ ਦੇ ਵਿੱਚ, ਉਹ ਕਰਤੂਤਾਂ ਕੋਈ ਵੀ ਤੁਹਾਡੀਆਂ ਕੀਤੀਆਂ ਹੋਈਆਂ ਭੁੱਲੂਗਾ ਨਹੀਂ। ਇੱਕ ਲਾਸਟ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਜਿਹੜੇ ਬੰਦੇ ਕਹਿੰਦੇ ਅਸੀਂ ਪੰਥ ਦਰਦੀ ਹਾਂ, ਅਸੀਂ ਬਾਬੇ ਨਾਨਕ ਦੇ ਸਿਧਾਂਤ ਨੂੰ ਫੋਲੋ ਕਰਦੇ ਹਾਂ, ਸਾਡੀ ਸ਼ਰਧਾ ਹੈ, ਸ਼ਰਧਾ ਰੱਖੋ, ਸ਼ਰਧਾ ਤੁਹਾਡੀ ਗੁਰੂ ਗ੍ਰੰਥ ਸਾਹਿਬ ਨਾਲ ਹੈ, ਇਹਨਾਂ ਨਰੈਣੂ ਮਹੰਤਾਂ ਨਾਲ। ਬਾਣੀ ਪੜ੍ਹੋ, ਦਰਬਾਰ ਸਾਹਿਬ ਜਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਤੁਹਾਡੀ ਸ਼ਰਧਾ ਬਣੀ ਰਵੇ, ਅਰਦਾਸ ਕਰਦਾ। ਪਰ ਜਦੋਂ ਕਿਤੇ ਤੁਸੀਂ ਕੋਈ ਪਰਚੀ ਕਟਾਉਂਦੇ ਹੋ ਨਾ, ਵਾਹਵਾ ਪੈਸੇ ਦਸ ਵੀਹ ਹਜ਼ਾਰ ਪੰਜ ਸੱਤ ਹਜ਼ਾਰ ਦਿੰਦੇ ਹੋ, ਉਦੋਂ ਇਹਨਾਂ ਨਰੈਣੂ ਮਹੰਤਾਂ ਨੂੰ ਪੈਸੇ ਨਾ ਦਿਆ ਕਰੋ। ਮੱਥਾ ਟੇਕਣ ਵਾਸਤੇ ਦਰਸ਼ਨੀ ਭੇਟਾ ਇੱਕ ਅੱਧਾ ਰੁਪਈਆ ਪਾ ਦਿਆ ਕਰੋ, ਜਿਹੜੇ ਗਿਣਦੇ ਗਿਣਦੇ ਪਾਗਲ ਹੋ ਜਾਣ। ਜਦੋਂ ਵੱਡੇ ਨੋਟ ਪਾਉਂਦੇ ਹੋ ਫਿਰ ਇਹਨਾਂ ਨੂੰ ਘਪਲਾ ਕਰਨਾ ਵੀ ਸੌਖਾ ਹੈ, ਗਿਣਨੇ ਵੀ ਸੌਖੇ ਹੈ, ਤੇ ਫਟਾਫਟ ਫਿਰ ਬੈਗ ਭਰ ਕੇ ਇਹਨਾਂ ਨੂੰ ਵੰਡਣੇ ਵੀ ਸੌਖੇ। ਪੰਜ ਸੱਤ ਹਜ਼ਾਰ ਰੁਪਈਆ ਦੇਣਾ, ਤੁਹਾਡੇ ਪਿੰਡਾਂ ਵਿੱਚ ਬਥੇਰੇ ਲੋੜਵੰਦ ਨੇ, ਉੱਥੇ ਦੇ ਦਿਆ ਕਰੋ। ਗੁਰੂ ਕੇ ਗੋਲਕ ਵਿੱਚ ਦਰਸ਼ਨੀ ਭੇਟਾ ਇੱਕ ਰੁਪਈਆ ਹੀ ਵਾਧੂ ਹੈ। ਗੁਰੂ ਸਾਹਿਬ ਕਿਸੇ ਤੋਂ ਪੈਸੇ ਨਹੀਂ ਮੰਗਦੇ, ਉਹ ਤੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ ਦਾ ਸਿਧਾਂਤ ਮੰਨਦੇ। ਠੀਕ ਹੈ, ਉਹ ਤਾਂ ਇਹ ਕਹਿੰਦੇ ਵੀ ਤੂੰ ਮੰਨ ਲੈ ਵੀ ਜੇ ਤੇਰੇ ਕੋਲੇ ਧਨ ਹੈ ਉਹ ਵੀ ਮੈਨੂੰ ਰੱਬ ਦਾ ਦਿੱਤਾ ਹੈ। ਹਾਲਾਂਕਿ ਮਿਹਨਤਕਸ਼ ਲੋਕ ਕੁਛ ਹੋਰ ਕਹਿੰਦੇ ਆ, ਜੇ ਤੇਰੇ ਕੋਲੇ ਮਨ ਹੈ ਉਹ ਵੀ ਸਮਰਪਣ ਕਰ ਦੇ, ਜੇ ਤੇਰੇ ਕੋਲੇ ਤਨ ਹੈ ਇਹ ਵੀ ਤੰਦਰੁਸਤ ਰਵੇ, ਉਹਦੀ ਦਾਤ ਸਮਝ। ਗੁਰੂ ਸਾਹਿਬ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਦੇ, ਪਰ ਇਹਨਾਂ ਹਰਾਮ ਖੋਰ ਨਰੈਣੂ ਮਹੰਤਾਂ ਤੋਂ ਬਚੋ, ਜਿਹੜੇ ਬਾਦਲਾਂ ਦੇ ਚਮਚੇ ਜਥੇਦਾਰ ਲਾਏ ਨੇ ਨਾ, ਇਹ ਕੌਮ ਦਾ ਮਲੀਆ ਮੇਟ ਕਰਨ ਵਾਸਤੇ ਲਾਏ ਨੇ। ਜਦੋਂ ਕੋਈ ਤੰਜ ਕੱਸਦਾ ਇਹਨਾਂ ਦੇ ਚਲੂਣੇ ਲੜਦੇ ਆ, ਇਹ ਬਰਦਾਸ਼ਤ ਨਹੀਂ ਕਰ ਸਕਦੇ। ਪਰ ਸੁਣ ਲਿਓ ਵੀਡੀਓ, ਫਿਰ ਇਲਾਜ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।